ਇਸ ਦੇ ਨਾਲ ਹੀ ਮਿੰਟੂ ਜੀ, ਆਪਾਂ ਅੱਗੇ ਵੱਲ ਨੂੰ ਚੱਲ ਗਏ। ਮਿੰਟੂ ਜੀ, ਇੱਧਰਲੇ ਪਾਸੇ ਤੋਂ ਅਬੋਹਰ ਦਾ ਇੱਕ ਮੁੰਡਾ ਸੀਗਾ ਜਿਹੜਾ ਖਾਸ ਕਰਕੇ ਸੀਗਾ ਕਿ salman khan ਦੇ ਘਰ ਫਾਇਰਿੰਗ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਚੱਕਿਆ ਸੀਗਾ, ਉਹਨੇ ਸੁਸਾਈਡ ਕਰ ਲਿਆ ਸੀ ਮਿੰਟੂ ਜੀ। ਹੁਣ ਇੱਧਰਲੇ ਪਾਸੇ ਤੋਂ ਜਿਹੜਾ ਬਿਸ਼ਨੋਈ ਸਮਾਜ ਆ ਮਿੰਟੂ ਜੀ, ਉਹ ਵੀ ਏਕਾ ਕਰੀ ਬੈਠਾ ਜੀ, ਕਹਿੰਦੇ ਕਿ ਵੀ ਉਹ ਵੀ ਅੜਿਆ ਬੈਠਾ ਗਿਆ ਇਸ ਮੁੰਡੇ ਦੇ ਲਈ।
ਦੇਖੋ, anuj thapan ਜਿਹੜਾ ਹੈ ਨਾ, ਉਹ ਸੁਖਚੈਨ ਪਿੰਡ ਦਾ ਹੈ।
ਜੀ।
ਆ ਸਾਡੇ ਪਿੰਡਾਂ ਦੇ ਨਾਲ ਹੀ ਇਹ ਪਿੰਡ ਨੇ।
ਜੀ ਜੀ ਬਿਲਕੁਲ, ਮੇਰੇ ਖਿਆਲ ਨਾਲ ਰੋਡ ਦੇ ਉੱਪਰ ਹੀ ਪਿੰਡ ਪੈਂਦਾ ਹੈ।
ਹਾਂਜੀ, ਜਦੋਂ ਤੁਸੀਂ ਡੱਬਵਾਲੀ ਤੋਂ ਅਬੋਹਰ ਜਾਂਦੇ ਜੇ, ਇਹ ਇਹੋ ਪਿੰਡ ਨੇ, ਦਤਾਰਿਆਂ ਵਾਲੀ ਪਿੰਡ ਹੈ ਜਿਹੜਾ ਲਾਰੈਂਸ ਬਿਸ਼ਨੋਈ ਦਾ ਸੁਖਚੈਨ, ਇਹ ਬਿਲਕੁਲ ਨੇੜੇ ਨੇੜੇ ਨੇ।
ਸੀਤੋ ਵਾਲੀ ਰੋਡ ਦੇ ਉੱਪਰ। ਜੀ
ਸਰਦਾਰਪੁਰਾ, ਸੁਖਚੈਨ, ਇਹ ਇਸ ਪਿੰਡ ਦਾ ਸੀਗਾ ਸੁਖਚੈਨ ਦਾ। ਤਾਂ ਸੁਖਚੈਨ ਬਹੁਤ ਸਾਰੇ ਬੰਦਿਆਂ ਦੇ ਨਾਮ, ਪੰਜਾਬੀਆਂ ਦੇ ਨਾਂ, ਇਹ ਇੱਕ ਪਿੰਡ ਦਾ ਨਾਂ ਹੈ ਸੁਖਚੈਨ।
ਜੀ ਹਾਂਜੀ।
ਤਾਂ ਇਹ ਜਿਹੜੇ ਪਿੰਡ ਨੇ, ਇਹ ਹੈਗੇ ਨੇ ਬਿਸ਼ਨੋਈਆਂ ਦੇ।
ਜੀ।
ਅੱਗੇ ਵੀ ਮੈਂ ਤੁਹਾਨੂੰ ਦੱਸੀ, ਮੇਰੇ ਬਹੁਤ ਸਾਰੇ ਦੋਸਤ ਬਿਸ਼ਨੋਈ ਰਹੇ ਨੇ। ਤੇ ਗੱਲ ਇਹ ਆ ਕਿ ਬਿਸ਼ਨੋਈ ਸਮਾਜ ਦੇ ਵਿੱਚ ਇਸ ਵੇਲੇ ਏਕਤਾ ਤੇ ਗੁੱਸਾ ਦੋਵੇਂ ਆ। ਇਹਨੂੰ ਚੱਕਿਆ ਸੀਗਾ salman khan ਦੇ ਜਿਹੜੇ ਘਰ ਦੇ ਅੱਗੇ ਫਾਇਰ ਮਾਰੇ ਗਏ ਸੀ ਉਸ ਮਾਮਲੇ 'ਚ। ਇਹਦੇ ਤੇ ਅਨੁਜ ਤੇ ਦੋਸ਼ ਇਹ ਸੀਗਾ ਕਿ ਇਹਨੇ ਹਥਿਆਰ ਸਪਲਾਈ ਕੀਤੇ ਆ। ਇੱਕ ਸੌ ਵੀਹ ਬੀ 'ਚ ਇਹਨੂੰ ਕ੍ਰਾਈਮ ਬ੍ਰਾਂਚ ਵਾਲੇ ਚੁੱਕ ਕੇ ਲੈ ਕੇ ਗਏ ਸਨ।
ਜੀ।
ਇਹ ਹੁਣ ਕਿਵੇਂ ਉੱਥੇ ਫਾਹ ਲੈ ਗਿਆ, ਇਹ ਇੱਕ ਬੜੀ ਸੋਚਣ ਵਿਚਾਰਨ ਵਾਲੀ ਗੱਲ ਹੈ। ਦੇਖੋ, ਕੋਈ ਕ੍ਰਿਮੀਨਲ ਆ, ਕਿਸੇ ਤੇ ਕੋਈ ਇਲਜ਼ਾਮ ਲੱਗਾ, ਉਹਦਾ ਟਰਾਇਲ ਹੋਵੇ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਕਸਟਡੀ ਦੇ ਵਿੱਚ ਮੌਤ ਜਿਹੜੀ ਇਸ ਤਰ੍ਹਾਂ ਦੀ ਖੁਦਕੁਸ਼ੀ ਦਾਅਵਾ ਕੀਤਾ ਜਾ ਰਿਹਾ ਤਥਾਕਥਿਤ ਤੌਰ ਤੇ ਕਿ ਖੁਦਕੁਸ਼ੀ ਕਰ ਲਈ ਇਹਨੇ ਉੱਥੇ, ਮਤਲਬ ਕਿ ਪਖਾਨੇ 'ਚ, ਉਹ ਹੁਣ ਸੰਘੋਂ ਨਹੀਂ ਉਤਰਦੀ ਪਈ।
ਪੁਲਿਸ ਕਸਟਡੀ 'ਚ, ਹਾਂਜੀ।
ਇਹਨਾਂ ਦਾ ਜਿਹੜਾ ਸਮਾਜ ਆ, ਬਿਸ਼ਨੋਈ ਸਮਾਜ ਆ, ਤੁਹਾਨੂੰ ਪਤਾ ਇਹਨਾਂ ਦੇ ਨੇਤਾ ਵੀ ਆ। ਸੋਰੀ, ਪਹਿਲਾਂ ਤਾਂ ਜਦੋਂ ਡੈੱਡ ਬੋਡੀ ਆਈ ਆ, ਹਿਸਾਬ ਲਾ ਲਓ ਡੱਬਵਾਲੀ ਦੇ ਵਿੱਚ ਵੀ ਇਕੱਠ ਹੋ ਗਿਆ ਹਰਿਆਣੇ 'ਚ। ਫਿਰ ਉਹਦੇ ਮਾਪੇ ਕਿਉਂਕਿ ਕਮਜ਼ੋਰ ਨੇ ਆਰਥਿਕ ਤੌਰ ਤੇ, ਛੇ ਸੱਤ ਲੱਖ ਰੁਪਈਆ ਇਹਨਾਂ ਵੱਲੋਂ ਇਕੱਠਾ ਕਰਕੇ ਵੀ ਦਿੱਤਾ ਗਿਆ।
ਜੀ।
ਹੁਣ ਇਹ ਮੈਮੋਰੰਡਮ ਵੀ ਦਿੱਤਾ ਤੇ ਇਹਨਾਂ ਨੇ ਕਿਹਾ ਕਿ ਬਈ ਇਹਨੂੰ ਮਾਰਿਆ ਗਿਆ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਕ੍ਰਾਈਮ ਬ੍ਰਾਂਚ ਵਾਲਿਆਂ ਨੂੰ, salman khan ਨੂੰ ਤੇ ਮਹਾਰਾਸ਼ਟਰ ਸਰਕਾਰ ਨੂੰ ਪਾਰਟੀ ਬਣਾ ਕੇ ਇੱਕ ਪਟੀਸ਼ਨ ਵੀ ਦਾਖਲ ਹੋ ਗਈ ਹੈ। ਕਾਫੀ ਮਾਮਲਾ ਭਖ ਗਿਆ, ਕਿਉਂਕਿ ਤੁਹਾਨੂੰ ਪਤਾ ਇਹਨਾਂ ਦੇ ਵਿੱਚ ਯੂਨਿਟੀ ਬਹੁਤ ਹੈ, ਏਕਤਾ ਬਹੁਤ ਹੈ।
ਜੀ। ਜੀ।
ਤਾਂ ਇਹ ਜਿਹੜਾ ਇਲਾਕਾ ਹੈ ਸੰਗਠਿਤ ਹੋ ਰਿਹਾ ਕਿ ਕ੍ਰਾਈਮ ਬ੍ਰਾਂਚ ਵਾਲਿਆਂ ਨੇ ਇਹ ਜਿਹੜਾ anuj thapan ਆ ਉਹਨੂੰ ਮਾਰਿਆ ਕਥਿਤ ਤੌਰ ਤੇ। ਮਤਲਬ ਕਿ ਇਹਨਾਂ ਦਾ ਮੰਨਣਾ ਇਹ ਆ ਕਿ ਮਾਰ ਕੇ ਉਹਨੂੰ ਟੌਰਚਰ ਕੀਤਾ ਜਾਂ ਕੀ ਕੁਝ ਹੋਇਆ ਪਤਾ ਨਹੀਂ, ਕਿ ਉਹਨੂੰ ਮਾਰ ਕੇ ਇਹਨਾਂ ਨੇ ਖੁਦਕੁਸ਼ੀ ਦਰਸਾਈ ਆ।
ਜੀ
ਸੋ ਇਸ ਕਰਕੇ ਇਹ ਕਾਫੀ ਮਾਮਲਾ ਜਿਹੜਾ ਭਖਿਆ ਹੋਇਆ।
ਜੀ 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 ਜੀ।